ਉੱਪਰ ਵਾਲਾ ਕਰਦਾ ਦੀ ਅਸੀਂ ਤੇ ਬਸ ਚੱਲ ਰਹੇ ਹਾਂ ਉਹਦੀ ਰਾਹ ਤੇ, ਜੋ ਵੀ ਉਹ ਕਰਾਉਂਦਾ ਸਾਡੇ ਤੋਂ। ਰਾਜਾ ਸਿੰਗਰ ਨਹੀਂ, ਮਿਊਜ਼ਿਕ ਡਾਇਰੈਕਟਰ ਨਹੀਂ, ਰਾਜਾ ਹੈ ਸੁਣਨ ਵਾਲੇ, ਆਪਾਂ ਤਾਂ ਪ੍ਰਜਾ ਹਾਂ।
ਜਦੋਂ ਇੱਕ ਅੱਧਾ ਗਾਣਾ ਹਿੱਟ ਹੋ ਜਾਂਦਾ, ਉਸ ਤੋਂ ਬਾਅਦ ਅਸੀਂ ਉਹੀ ਲੋਕ ਆਪਾਂ ਨੂੰ ਹਿੱਟ ਕਰਨ ਵਾਲੇ ਹੁੰਦੇ ਨੇ, ਉਹੀ ਨਾਲ ਪੰਜ ਸੱਤ ਬਾਉਂਸ ਲੈ ਕੇ ਉਹਨਾਂ ਨੂੰ ਧੱਕੇ ਜਿਹੇ ਮਾਰਨ ਵਾਲਾ ਜਿਹੜਾ ਕੰਮ ਸ਼ੁਰੂ ਹੋ ਜਾਂਦਾ।
ਫਿਰ ਉਹ ਅਣਖ ਵਾਲੇ ਜਿਹੜੀ ਗੱਲਾਂ ਨੇ, ਲੋਕਾਂ ਨੂੰ ਕੰਮ ਤੇ ਲਾਤਾ ਸਿੱਧੂ ਨੇ। ਉਹਦੀ ਲਿਖਾਈ ਇੰਨੀ ਖਤਰਨਾਕ, ਇੰਨੀ ਵਧੀਆ ਲਿਖਾਈ ਕਿ ਮੈਂ ਆਪ, ਮੇਰਾ ਗਾਣਾ ਸੀ ਡੇਢ ਦੋ ਸਾਲ ਪੁਰਾਣਾ, ਅਤੇ ਮੈਂ ਲਿਰਿਕਸ ਰਾਈਟਰ ਨੂੰ ਕਿਹਾ ਵੀ ਆਹ ਗਾਣਾ ਵਧੀਆ, ਆਪਾਂ ਇਹਨੂੰ ਪੂਰਾ ਕਰ ਲੈਂਦੇ ਹਾਂ। ਕਹਿੰਦਾ ਭਾਜੀ ਦੁਬਾਰਾ ਲਿਖਣਾ ਪੈਣਾ ਹੈ। ਦਿਲਜੀਤ ਭਾਈ ਦੀ ਇੱਕ ਮੈਂ ਐਲਬਮ ਬਣਾਈ ਸੀ, ਉਹ ਐਲਬਮ ਦਿਲਜੀਤ ਭਾਜੀ ਨੇ ਇੱਕ ਪ੍ਰੈਸ ਕਾਨਫਰੰਸ 'ਚ ਰਿਵੀਲ ਵੀ ਕਰਤੀ ਸੀ ਵੀ ਮੇਰੀ ਐਲਬਮ ਆ ਰਹੀ ਹੈ ਟੈਂਪਟੇਸ਼ਨ ਦੇ ਨਾਂ 'ਤੇ। ਐਲਬਮ ਅਸੀਂ ਇਸ ਕਰਕੇ ਨਹੀਂ ਕੀਤੀ ਕਿਉਂਕਿ ਦਿਲਜੀਤ ਬਾਈ ਦੇ ਵਰਡ ਆ, ਉਹ ਕਹਿੰਦੇ ਭਾਜੀ ਆਹ ਗਾਣੇ ਬਹੁਤ ਫਿਊਚਰਿਸਟਿਕ ਆ, ਮੈਨੂੰ ਨਹੀਂ ਲੱਗਦਾ ਇਹ ਟਾਈਮ ਹੈਗਾ ਹਲੇ ਫਿਲਹਾਲ ਇਹ ਗਾਣੇ ਕਰਨ ਦਾ। ਮੈਂ ਰਣਜੀਤ ਬਾਵੇ ਵੀਰ ਨੂੰ ਡੱਬ ਕਰ ਰਿਹਾ, ਉਹ ਡੱਬਿੰਗ ਕਰਕੇ ਆਇਆ, ਨਾਲ ਬੈਠਾ, ਭਾਜੀ ਮੈਨੂੰ ਗੱਲ ਦੱਸੋ। ਮੈਂ ਕਿਹਾ ਜੀ। ਕਹਿੰਦਾ ਯਾਰ ਪਲੇਨ ਪਲੂਨ 'ਚ ਬੈਠ ਕੇ ਡਰ ਤਾਂ ਨਹੀਂ ਲੱਗਦਾ? ਫਿਰ ਮੁੰਡੇ ਨੂੰ ਫੋਨ ਕੀਤਾ, ਉਹਦੀ ਜ਼ਿੰਦਗੀ ਦਾ ਪਹਿਲਾ ਗਾਣਾ, ਉਹਦੀ ਜ਼ਿੰਦਗੀ ਦਾ, ਮਨਜਿੰਦਰ ਬਰਾੜ, ਪਹਿਲਾ ਗਾਣਾ। ਮੈਂ ਕਿਹਾ ਵੀਰੇ ਆਹ ਆਪਾਂ ਸੋਚ ਰਹੇ ਹਾਂ ਵੀ ਜੁੱਤੀ ਲਬੂਟਨ ਦੀ ਸ਼ਨੈਲ ਦੀਆਂ ਵਾਲੀਆਂ। ਕਹਿੰਦਾ ਭਾਜੀ ਅੱਖਾਂ ਵਿੱਚ ਪਾਊਡਰ ਕਰਨ ਦਾ ਲੋਡਡ ਦਨਾਲੀਆਂ। ਮੈਂ ਕਿਹਾ ਯਾਰ ਕਿਆ ਗੱਲ ਆ ਲਿਖੀ ਤੂੰ। ਕਹਿੰਦਾ ਭਾਜੀ ਕਿੱਦਾਂ ਲੱਗ ਰਿਹਾ? ਬਹੁਤ ਵਧੀਆ। ਮੈਂ ਕਰਦੇ ਪੂਰਾ। ਉੱਧਰੋਂ ਉਹਨੇ ਗਾਣਾ ਪੂਰਾ ਕਰਨ ਲੱਗ ਗਿਆ, ਇੱਧਰੋਂ ਮੈਂ ਬੀਟ ਬਣਾਉਣ ਲੱਗ ਗਿਆ। ਅੱਧੇ ਪੌਣੇ ਘੰਟੇ 'ਚ ਆਪਾਂ ਉਹ ਗਾਣਾ ਪੂਰਾ ਕਰਤਾ ਸੀ। ਉਪਲਬਧੀ ਲੱਗਦੀ ਹੈ ਜੀ ਉਹ 'ਚ ਇਹ ਲੱਗਦੀ ਹੈ ਵੀ ਕੌਰ ਬੀ ਜੀ ਨੇ ਇੱਕ ਇੰਟਰਵਿਊ 'ਚ ਕਿਹਾ ਸੀ ਵੀ ਮੇਰੇ ਲਾਈਫ ਚੇਂਜਿੰਗ ਇਹ ਗਾਣਾ ਮੇਰੀ ਜ਼ਿੰਦਗੀ ਦਾ, ਤਾਂ ਮੈਨੂੰ ਇਹ ਲੱਗਦਾ ਵੀ ਚਲੋ ਮੈਂ ਕਿਸੇ ਕੰਮ ਤਾਂ ਆਇਆ। ਤੂੰ ਕੀਤੀ ਜੋ ਮੇਰੇ ਨਾਲ ਤੇਰੇ ਨਾਲ ਖੁਦਾ ਕਰਦੇ, ਖੁਦਾ ਕਰਦੇ, ਜਾਂਦੀ ਜਾਂ ਮੁਟਿਆਰੇ ਤੇਰੇ ਬਿਨ ਨਹੀਂ ਮਰਦੇ, ਨਹੀਂ ਮਰਦੇ, ਜਾਂਦੀ ਜਾਂ ਮੁਟਿਆਰੇ ਤੇਰੇ ਬਿਨ ਨਹੀਂ ਮਰਦੇ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਸੰਦੀਪ ਕੰਬੋਜ। ਇਸ ਸਮੇਂ ਸਾਡੇ ਨਾਲ ਉਹ ਸ਼ਖਸ ਮੌਜੂਦ ਨੇ ਜਿਨ੍ਹਾਂ ਨੇ ਮਿਊਜ਼ਿਕ ਬਣਾਇਆ, ਕੰਪੋਜ਼ ਕੀਤਾ ਤੇ ਬਹੁਤ ਹਿੱਟ ਸਿੰਗਰ ਜਿਨ੍ਹਾਂ ਦੇ ਨਾਲ ਕੰਮ ਕੀਤਾ ਤੇ ਬਹੁਤ ਹੀ ਜ਼ਬਰਦਸਤ ਜਿਹੜੇ ਗਾਣੇ ਮਾਰਕੀਟ ਦੇ ਵਿੱਚ ਲਾਂਚ ਹੋਏ, ਜਿਨ੍ਹਾਂ ਦੀ ਮਿਲੀਅਨ ਅਸੀਂ ਕਹੀਏ ਕਈ ਮਿਲੀਅਨ ਤੱਕ ਜਿਹਨੇ ਵੀਵਰ ਹੈਗੇ ਨੇ, ਕਿਉਂਕਿ ਮਿਊਜ਼ਿਕ ਹੀ ਇੱਕ ਅਜਿਹੀ ਅਸੀਂ ਕਹਿ ਸਕਦੇ ਹਾਂ ਗਾਣੇ ਜਾਂ ਮੂਵੀ ਦਾ ਇੱਕ ਪਾਰਟ ਹੁੰਦਾ ਜਿਸ ਨੂੰ ਦੇਖ ਕੇ ਅਸੀਂ ਖਿਲ ਉੱਠਦੇ ਹਾਂ, ਝੂਮਦੇ ਹਾਂ, ਚਾਹੇ ਉਹ ਅਸੀਂ ਕਿਤੇ ਵੀ ਡਿਸਕ ਦੀ ਗੱਲ ਕਰੀਏ, ਕਿਤੇ ਵੀ ਹੋਵੇ। ਤਾਂ ਸਾਡੇ ਨਾਲ ਜੇ ਐਸ ਐਲ ਭਾਜੀ ਹੈਗੇ ਜਿਹੜੇ ਇਸ ਸਮੇਂ ਉਹਨਾਂ ਦਾ ਖੁਦ ਦਾ ਗਾਣਾ ਜਿਹੜਾ ਕਿ ਉਨੱਤੀ ਆਉਣ ਵਾਲੀ ਉਨੱਤੀ ਜਿਹੜੀ ਸਤੰਬਰ ਹੈਗੀ ਆ ਲਾਂਚ ਹੋ ਰਿਹਾ। ਸਭ ਤੋਂ ਪਹਿਲਾਂ ਨਵੇਂ ਗਾਣੇ ਦੇ ਲਈ congratulation ਜੀ।
Thank you, thank you ਭਾਈ, ਧੰਨਵਾਦ ਬਹੁਤ ਬਹੁਤ ਤੁਹਾਡਾ।
ਬਹੁਤ ਅਸੀਂ ਗੱਲ ਕਰੀਏ ਮਿਊਜ਼ਿਕ ਇੰਡਸਟਰੀ ਦੇ ਉਹ ਚਿਹਰੇ ਜਿਹੜੇ ਅੱਜ ਬੰਬੇ ਤੱਕ ਜਿਨ੍ਹਾਂ ਦਾ ਨਾਮ ਹੈ, ਚਲੋ ਜਿਨ੍ਹਾਂ ਨੂੰ ਤੁਸੀਂ ਮਿਊਜ਼ਿਕ ਕੰਪੋਜ਼ ਕੀਤਾ, ਕਿਵੇਂ ਲੱਗਦਾ ਇਸ ਚੀਜ਼ ਬਾਰੇ?
ਮੈਂ ਬਹੁਤ ਬਲੈਸਡ ਹਾਂ ਜੀ ਬੰਦਾ, ਅਤੇ ਮੈਂ ਤਾਂ ਆਪਣੇ ਆਪ ਨੂੰ ਗਧਾ ਕਹਿੰਦਾ ਵੀ ਉਹ ਕਹਿੰਦੇ ਨੇ ਜੀ ਉੱਪਰ ਵਾਲਾ ਮਿਹਰਬਾਨ ਅਤੇ ਗਧਾ ਪਹਿਲਵਾਨ, ਅਸੀਂ ਉਹ ਗਧੇ ਆ ਜਿਹੜੇ ਪਹਿਲਵਾਨ ਆ, ਅਤੇ ਉੱਪਰ ਵਾਲਾ ਕਰਦਾ ਦੀ ਅਸੀਂ ਅਤੇ ਬਸ ਚੱਲ ਰਹੇ ਹਾਂ ਉਹਦੀ ਰਾਹ 'ਤੇ ਜੋ ਵੀ ਉਹ ਕਰਾਉਂਦਾ ਸਾਡੇ ਤੋਂ। ਅਤੇ ਮੈਂ ਬਹੁਤ ਬਲੈਸਡ ਬੰਦਾ ਵੀ ਮੈਂ ਇਹਨਾਂ ਸਾਰਿਆਂ ਨਾਲ ਕੰਮ ਕੀਤਾ ਅਤੇ ਇਹਨਾਂ ਸਾਰਿਆਂ ਤੋਂ ਬਹੁਤ ਕੁਛ ਸਿੱਖਣ ਨੂੰ ਵੀ ਮਿਲਿਆ। It is not one way, it is always two ways. ਦੋ ਤਾਲੀ ਹੱਥਾਂ ਨਾਲ ਹੀ ਤਾਲੀ ਵੱਜਦੀ ਆ, ਅਤੇ ਭਾਵੇਂ ਉਹ ਦਿਲਜੀਤ ਭਾਜੀ ਹੋਣ, ਭਾਵੇਂ ਸ਼ੈਰੀ ਭਾਜੀ ਹੋਣ, ਭਾਵੇਂ ਜੈਜ਼ੀ ਭਾਜੀ ਹੋਣ, ਨਿੰਜਾ ਵੀਰਾ ਹੋਵੇ ਜਾਂ ਕੌਰ ਬੀ ਹੋਵੇ ਜਾਂ ਜੋ ਵੀ ਵੱਡੇ ਕਲਾਕਾਰ ਜਿਹਨਾਂ ਨਾਲ ਮੈਂ ਕੰਮ ਕੀਤਾ, ਉਹਨਾਂ ਤੋਂ ਸਿੱਖ ਸਿੱਖ ਕੇ ਹੀ ਅੱਗੇ ਵਧੇ ਆ। ਉਹਨਾਂ ਦੇ ਨਾਲ ਕੰਮ ਕਰਕੇ ਜਿਹੜੀ ਚੀਜ਼ਾਂ ਵਾਹੀ ਬਾਈ ਆ, ਉਹਦੇ ਨਾਲ ਹੀ ਅੱਗੇ।
ਮਤਲਬ ਜਿਹੜਾ ਭਾਰ ਸੀ ਉਸ ਸਮੇਂ ਤੁਹਾਡੇ ਕੰਧਿਆਂ 'ਤੇ ਹੁੰਦਾ ਸੀ, ਕਿਉਂਕਿ ਮਿਊਜ਼ਿਕ ਇੱਕ ਬਹੁਤ ਵੱਡਾ ਪਾਰਟ ਹੁੰਦਾ ਹੈ, ਚਾਹੇ ਉਹ ਗਾਣਾ ਹੋਵੇ, ਜੇ ਅਸੀਂ ਮੂਵੀ ਦੀ ਗੱਲ ਕਰੀਏ, ਇੰਨੇ ਹਿੱਟ ਗਾਣੇ ਦੇਣੇ, ਇਸ ਦੇ ਪਿੱਛੇ ਸਭ ਤੋਂ ਵੱਡੀ ਗੱਲ ਅਸੀਂ ਕਹਿ ਸਕਦੇ ਹਾਂ, ਜਿਵੇਂ ਪਹਿਲੇ ਅਸੀਂ ਡਾਇਰੈਕਟਰ ਦੀ ਗੱਲ ਕਰੀਏ, ਜੇ ਵੀਡੀਓ ਹੈਗੀ ਹੈ ਤਾਂ ਉਸ ਤੋਂ ਬਾਅਦ ਮਿਊਜ਼ਿਕ ਕੰਪੋਜ਼ਰ ਸਭ ਤੋਂ ਵੱਡੀ ਇੱਕ ਅਹਿਮ ਰੋਲ ਹੁੰਦਾ ਹੈ।
ਹਾਂਜੀ ਹਾਂਜੀ ਮੈਨੂੰ ਇਹ ਲੱਗਦਾ ਵੀ ਮਿਊਜ਼ਿਕ ਡਾਇਰੈਕਟਰ ਦੇ ਸਿਰ 'ਤੇ ਕੰਧਿਆਂ ਦੇ ਭਾਰ ਇਹ ਹੁੰਦਾ ਵੀ ਜਿਹੜੀ ਚੀਜ਼, ਦੇਖੋ, ਹਮੇਸ਼ਾ ਮੈਂ ਇੱਕੋ ਗੱਲ ਕਹਿੰਦਾ ਵੀ ਰਾਜਾ ਸਿੰਗਰ ਨਹੀਂ, ਮਿਊਜ਼ਿਕ ਡਾਇਰੈਕਟਰ ਨਹੀਂ, ਰਾਜਾ ਹੈ ਸੁਣਨ ਵਾਲੇ। ਆਪਾਂ ਤਾਂ ਪ੍ਰਜਾ ਆ, ਆਪਾਂ ਤਾਂ ਉਹ ਆ ਵੀ ਜਿਹੜੇ ਚੀਜ਼ਾਂ ਬਣਾ ਰਹੇ ਆ ਉਹਨਾਂ ਲਈ। ਜੇ ਅਸੀਂ ਹਿੱਟ ਆ, ਜਿਹੜਾ ਆਰਟਿਸਟ ਹਿੱਟ ਆ, ਉਹ ਹਿੱਟ ਉਹਨਾਂ ਕਰਕੇ ਆ ਜਿਹੜੇ ਸੁਣਨ ਵਾਲੇ ਆ। ਅਤੇ ਉਹਨਾਂ ਨੂੰ ਹੁਣ ਇਹ ਲਾ ਲਓ ਵੀ ਤੁਹਾਨੂੰ ਡਿਸਪਲਿਨ ਚਾਹੀਦੀ ਆ ਭਾਜੀ ਕਿਸੇ।
ਇਹ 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 ਚੀਜ਼ ਇੰਡਸਟਰੀ ਕਿਉਂ ਨਹੀਂ ਸਮਝਦੀ? ਅਸੀਂ ਪਹਿਲਾਂ ਵੀ ਗੱਲ ਕਰ ਰਹੇ ਸੀ, ਜਦੋਂ ਇੱਕ ਅੱਧਾ ਗਾਣਾ ਹਿੱਟ ਹੋ ਜਾਂਦਾ, ਉਸ ਤੋਂ ਬਾਅਦ ਅਸੀਂ ਉਹੀ ਲੋਕ ਆਪਾਂ ਨੂੰ ਹਿੱਟ ਕਰਨ ਵਾਲੇ ਹੁੰਦੇ ਨੇ, ਉਹੀ ਨਾਲ ਪੰਜ ਸੱਤ ਬਾਉਂਸਰ ਆ ਕੇ ਉਹਨਾਂ ਨੂੰ ਧੱਕੇ ਜਿਹੇ ਮਾਰਨ ਵਾਲਾ ਜਿਹੜਾ ਕੰਮ ਸ਼ੁਰੂ ਹੋ ਜਾਂਦਾ। ਤੁਸੀਂ ਤਾਂ ਇਹ ਇੰਡਸਟਰੀ ਨੂੰ ਬੜੀ ਨੇੜਿਓਂ ਦੇਖਿਆ ਹੈ।
ਭਾਜੀ ਮੈਨੂੰ I don't know, ਮੈਂ ਮੈਂ ਇਹਦੇ ਬਾਰੇ ਕੋਈ ਟਿੱਪਣੀ ਮੈਂ ਕੀ ਕਰਾਂ ਵੀ ਮੈਨੂੰ ਲੱਗਦਾ ਫਿਰ ਬੰਦੇ ਨੂੰ ਜਦੋਂ ਸਮਝ ਆਉਂਦੀ ਹੈ ਫਿਰ ਸ਼ਾਇਦ ਟਾਈਮ ਕਈ ਵਾਰੀ ਬੰਦੇ ਨੂੰ ਛੇਤੀ ਸਮਝ ਆਉਂਦਾ, ਕਈ ਵਾਰੀ ਟਾਈਮ ਜ਼ਿਆਦਾ ਲੰਘ ਜਾਂਦਾ, ਫਿਰ ਵਾਪਸੀ ਆਉਣੀ ਥੋੜ੍ਹੀ ਜਿਹੀ ਔਖੀ ਵੀ ਹੋ ਜਾਂਦੀ ਹੈ ਕਈ ਵਾਰੀ, ਆਪਾਂ ਦੇਖਿਆ ਹੀ ਆ। ਪਰ ਕਈ ਵਾਰੀ ਕਿਰਪਾ ਹੋਈ ਵੀ ਹੈ ਮਾਲਕ ਦੀ ਅਤੇ ਲੋਕਾਂ ਨੂੰ ਛੇਤੀ ਸਮਝ ਆਉਂਦੀ ਹੈ ਇਹ ਚੀਜ਼। ਔਰ ਕਈ ਬੰਦੇ ਇਹੋ ਜਿਹੇ ਨੇ ਜਿਹੜੀ ਚੀਜ਼ ਨੂੰ ਸਮਝਦੇ ਆ, ਸ਼ੁਰੂ ਤੋਂ ਹੀ ਇਸ ਚੀਜ਼ ਨੂੰ ਸਮਝਦੇ ਵੀ ਅਸੀਂ ਕੁਛ ਨਹੀਂ, ਵੀ ਅਸੀਂ ਐਂਟਰਟੇਨ ਕਰਨ ਆਏ ਹਾਂ।
ਬਿਲਕੁਲ।
entertainment ਜਦ ਤੱਕ ਦਿੰਦੇ ਰਹੋਗੇ ਉਦੋਂ ਤਦ ਤੱਕ ਤੁਸੀਂ ਰੈਲੇਵੈਂਟ ਵੀ ਰਹੋਗੇ, ਜਦ ਤੱਕ ਤੁਸੀਂ ਇੱਜ਼ਤ ਰੱਖੋਗੇ ਆਪਣੀ।
ਹੂੰ ਸ਼ਾਇਦ ਸ਼ਾਇਦ ਉਹੀ ਕਹਾਣੀ ਜਿਹੜੀ ਸੀ ਕਛੂਏ ਤੇ ਖਰਗੋਸ਼ ਦੀ ਹੈਗੀ, ਜਿਹੜੇ ਕਛੂਆ ਚਾਹੇ ਸਲੋ ਚੱਲਦਾ ਰਿਹਾ, ਚੱਲਦਾ ਇੱਕੋ ਚਾਲ ਜਿਹੜੀ ਹੈਗੀ ਹੈ, ਉਹ ਚਾਲ ਅੱਜ ਵੀ ਜਿਹੜੇ ਬੰਦੇ ਚੱਲ ਰਹੇ ਨੇ, ਚਾਹੇ ਇੰਡਸਟਰੀ ਹੈ, ਚਾਹੇ ਉਹ ਪੋਲੀਟੀਕਲ ਹੈਗਾ, ਉਹ ਕਾਮਯਾਬ ਹੈਗੇ ਨੇ।
ਹਾਂਜੀ ਬਿਲਕੁਲ, ਪਰ ਉਹ ਕਹਾਣੀ ਜਿਹੜੀ ਸੀ ਉਹ ਡਿਫਰੈਂਟ ਸੀ। ਉਹ ਪਤਾ ਲੱਗਿਆ ਬਾਅਦ 'ਚ ਵੀ ਖਰਗੋਸ਼ ਜਿਹੜਾ ਸੀ ਉਹ ਉਹ ਸੀ ਕੁੜੀ ਸੀ ਅਤੇ ਉਹਨੂੰ ਕਛੂਏ ਨਾਲ ਪਿਆਰ ਸੀ, ਤਾਂ ਉਹਨਾਂ ਨੂੰ ਜਵਾਬ ਜਿਤਵਾਤਾ ਸੀ ਜਾਣ ਕੇ, ਉਹ ਅੱਡ ਕਹਾਣੀ ਹੈ। ਤੇ ਮੈਂ ਭਾਜੀ ਅੱਡ ਲੈ ਗਿਆ ਥੋੜ੍ਹਾ ਜਿਹਾ, ਬਟ ਹਾਂ ਗੱਲ ਕਿਤੇ ਨਾ ਕਿਤੇ ਇਹੀ ਆ ਵੀ ਮੈਨੂੰ ਲੱਗਦਾ ਵੀ ਪੰਜਾਬ 'ਚ ਸਾਡੇ ਅਸੀਂ ਸਾਰੇ ਬਹੁਤ ਹੰਬਲ ਆ।
ਨਹੀਂ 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 ਨਹੀਂ।
ਪੰਜਾਬ ਦੇ ਕਈ ਆਰਟਿਸਟ ਹੈਗੇ ਆ ਜਿਹੜੇ ਮੈਕਸੀਮਮ ਜਿਹੜੇ ਆਰਟਿਸਟ ਨੇ ਜਿਹੜੇ ਹੰਬਲ ਨੇ, ਉਹ ਟੌਪ 'ਤੇ ਨੇ। ਕਿਤੇ ਨਾ ਕਿਤੇ ਥੋੜ੍ਹੇ ਬਹੁਤ ਜਿਨ੍ਹਾਂ ਨੇ ਕੀਤੀ ਆ ਉਹ ਭਾਜੀ ਉਹਨਾਂ ਦੇ ਅੱਗੇ ਫਿਰ ਮੈਂ ਹੁਣ ਨਾਮ ਨਹੀਂ ਲੈਣਾ ਚਾਹੁੰਦਾ, ਸਭ ਨੂੰ ਪਤਾ ਹੀ ਆ।
ਗੈਪ ਇੰਨੀ ਸਮੇਂ ਦਾ ਜਿਹੜਾ ਗੈਪ ਸਾਨੂੰ ਦੇਖਣ ਨੂੰ ਮਿਲਿਆ ਹੁਣ ਤੁਹਾਡੇ ਜਿਹੜੇ ਅਸੀਂ, ਚਲੋ ਤੁਸੀਂ ਹੁਣ ਗਾਣਾ ਲੈ ਕੇ ਆ ਰਹੇ ਹੋ ਤੇ ਗੈਪ ਨੂੰ ਹੁਣ ਪੂਰਾ ਰੂਟੀਨ 'ਚ ਚੱਲੇਗਾ।
ਗੈਪ ਵੈਪ ਖਤਮ ਕਰੋਗੇ ਹੁਣ?
ਕਹਿ ਲਓ ਭਾਜੀ, ਤੁਸੀਂ ਤੁਸੀਂ ਕਹਿ ਲਓ, ਜੇ ਤੁਸੀਂ ਕਮਬੈਕ ਕਹਿਣਾ ਕਮਬੈਕ ਕਹਿ ਲਓ, ਭਾਵੇਂ ਤੁਸੀਂ ਰੀਬਰਥ ਕਹਿਣਾ ਭਾਜੀ ਰੀਬਰਥ ਕਹਿ ਲਓ, ਭਾਵੇਂ ਤੁਸੀਂ ਇਹ ਕਹਿਣਾ ਵੀ ਮੈਂ ਤਾਂ ਕਹਿੰਦਾ ਵੀ ਤੁਸੀਂ ਛੱਡ ਦਿਓ ਸਾਰੀ ਚੀਜ਼ਾਂ ਜੇ ਐਸ ਐਲ ਜੋ ਵੀ ਕੀਤੀਆਂ ਜ਼ਿੰਦਗੀ 'ਚ ਪਹਿਲਾਂ, ਜੋ ਵੀ ਕੀਤਾ ਭਾਜੀ ਜ਼ੀਰੋ ਕਰ ਦਿਓ।
ਵਿਆਹ
ਤੁਸੀਂ ਇਹਨੂੰ ਪਹਿਲਾਂ ਐਂ ਦੇਖੋ ਵੀ ਮੇਰਾ ਪਹਿਲਾ ਗਾਣਾ, ਤੁਸੀਂ ਉਸ ਹਿਸਾਬ ਨਾਲ ਦੇਖੋ। ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਜਿਹੜੇ ਸੁਣਨ ਵਾਲੇ ਆ, ਕਿਉਂਕਿ ਹੁਣ ਭਾਜੀ ਪਹਿਲਾਂ ਇੱਕ ਟਾਈਮ ਹੁੰਦਾ ਸੀ, ਦੇਖੋ ਦਸ ਦਸ ਸਾਲ ਦਾ ਦੇ ਵਿੱਚ ਸਾਡੀ ਇੰਡਸਟਰੀ ਚੇਂਜ ਹੁੰਦੀ ਸੀ, ਪੰਜ ਸਾਲ ਫਿਰ ਪੰਜ ਸਾਲ ਹੋ ਗਿਆ, ਫਿਰ ਪੰਜ ਸਾਲ 'ਚ ਚੇਂਜ ਹੋਣ ਲੱਗੀ, ਫਿਰ ਦੋ ਤਿੰਨ ਸਾਲਾਂ 'ਚ ਚੇਂਜ ਹੋਣ ਲੱਗੀ। ਹੁਣ ਤਾਂ ਇਹ ਹੈ, ਮੈਨੂੰ ਲੱਗਦਾ ਵੀ ਹਰ ਦੂਜੇ ਤੀਜੇ ਦਿਨ ਹੀ ਕੁਛ ਨਾ ਨਵੀਂ ਚੀਜ਼ ਆ ਜਾਂਦੀ ਅਤੇ ਟਰੈਂਡ ਚੇਂਜ ਹੋ ਜਾਂਦਾ। ਤੁਸੀਂ ਤੁਸੀਂ ਨਹੀਂ ਚੀਜ਼ਾਂ ਬਣਾ ਸਕਦੇ ਅੱਜ ਦੇ ਟਾਈਮ ਵੀ ਆਹ ਚੀਜ਼ ਚੱਲੇਗੀ ਕਿ ਆਹ ਨਹੀਂ ਚੱਲੇਗੀ। ਮੈਂ ਆਹ ਪਹਿਲੀ ਵਾਰ ਇਹੋ ਜਿਹਾ ਦੌਰ ਦੇਖ ਰਿਹਾ, ਤੁਸੀਂ ਦੇਖੋਗੇ ਤਾਂ ਤੁਸੀਂ ਤੁਹਾਨੂੰ ਪਤਾ ਹੋਏਗਾ, ਇੱਕ ਵਾਰੀ ਸੀ ਜਦੋਂ ਰੋਮਾਂਟਿਕ ਗਾਣੇ ਚੱਲਦੇ, ਜਦੋਂ ਚਾਕਲੇਟ ਆਈ ਦਿਲਜੀਤ ਬਾਈ ਦੀ, ਫਿਰ ਉਹ ਤੋਂ ਬਾਅਦ ਮਿਸ ਪੂਜਾ ਜੀ ਦਾ ਦੌਰ ਆਇਆ ਜਦੋਂ ਡੂਐਟ ਹੀ ਡੂਐਟ, ਹਰ ਬੰਦਾ ਡੂਐਟ, ਸਾਰੇ ਡੂਐਟ ਹੀ ਡੂਐਟ ਹੋ ਗਏ। ਫਿਰ ਉਹ ਤੋਂ ਬਾਅਦ ਹਨੀ ਸਿੰਘ ਦਾ ਦੌਰ ਆਇਆ, ਫਿਰ ਉਹ ਹਨੀ ਵਾਲੇ ਗਾਣੇ ਪੂਰੇ ਚੱਲੇ। ਫਿਰ ਉਹ ਤੋਂ ਬਾਅਦ ਸਿੱਧੂ ਮੂਸੇ ਵਾਲਾ, ਫਿਰ ਉਹ ਅਣਖ ਵਾਲੇ ਜਿਹੜੀ ਗੱਲਾਂ ਨੇ ਲੋਕਾਂ ਨੂੰ ਕੰਮ 'ਤੇ ਲਾਤਾ ਸਿੱਧੂ ਨੇ। ਉਹਦੀ ਲਿਖਾਈ ਇੰਨੀ ਖਤਰਨਾਕ, ਇੰਨੀ ਵਧੀਆ ਲਿਖਾਈ ਕਿ ਮੈਂ ਆਪ, ਮੇਰਾ ਗਾਣਾ ਸੀ ਡੇਢ ਦੋ ਸਾਲ ਪੁਰਾਣਾ, ਅਤੇ ਮੈਂ ਲਿਰਿਕਸ ਰਾਈਟਰ ਨੂੰ ਕਿਹਾ ਵੀ ਆਹ ਗਾਣਾ ਵਧੀਆ, ਆਪਾਂ ਇਹਨੂੰ ਪੂਰਾ ਕਰ ਲੈਂਦੇ ਹਾਂ। ਕਹਿੰਦਾ ਭਾਜੀ ਦੁਬਾਰਾ ਲਿਖਣਾ ਪੈਣਾ ਕਿਉਂਕਿ ਗੱਲਾਂ ਥੋੜ੍ਹੀ ਢਿੱਲੀਆਂ ਨੇ। ਉਹਨੇ ਕੰਮ 'ਤੇ ਲਾਤਾ ਲੋਕਾਂ ਨੂੰ ਵੀ ਹੁਣ ਲਿਖਾਈ ਚੱਲੇਗੀ। ਔਰ ਅੱਜ ਦਾ ਇੰਨਾ ਬਿਊਟੀਫੁਲ ਦੌਰ ਆ ਭਾਜੀ, ਅਣਖ ਵਾਲੇ ਗਾਣੇ ਵੀ ਚੱਲ ਰਹੇ ਆ, ਤੌਬਾ ਤੌਬਾ ਵੀ ਚੱਲ ਰਿਹਾ, ਕੇਸ ਵੀ ਚੱਲ ਰਿਹਾ, ਕਿੰਨੀ ਕਿੰਨੀ ਵੀ ਚੱਲ ਰਿਹਾ, ਵਿਨਿੰਗ ਸਪੀਚ ਵੀ ਚੱਲ ਰਿਹਾ ਕਰਨ ਦਾ, ਏ ਪੀ ਢਿੱਲੋਂ ਵੀ ਚੱਲ ਰਿਹਾ, ਸੈਡ ਵੀ ਚੱਲ ਰਿਹਾ। ਇਸ ਟਾਈਮ ਸਭ ਕੁਛ ਚੱਲ ਰਿਹਾ। ਤਾਂ ਇਹ ਤੋਂ ਜ਼ਿਆਦਾ ਬਲੈਸਡ ਦੌਰ ਨਹੀਂ ਹੋ ਸਕਦਾ ਜਿਹੜਾ ਹੁਣ ਚੱਲ ਰਿਹਾ। ਲੋਕੀ ਕਹਿੰਦੇ ਵੀ ਆਹ ਕਿਹੋ ਜਿਹਾ ਦੌਰ ਚੱਲ।
ਤੁਸੀਂ ਤੁਸੀਂ ਇਸ ਦੌਰ 'ਚ ਆਪਦੇ ਆਪ ਨੂੰ ਹੁਣ ਕਿਹੜੇ ਸਟੈਪ ਤੇ ਖੜਾ ਕਰਦੇ ਸਮਝਦੇ ਹੋ ਆਪਦੇ ਅੰਦਰ ਫੀਲਿੰਗ ਨੂੰ? ਕਿਉਂਕਿ ਤੁਸੀਂ ਉਹਨਾਂ ਸਿੰਗਰਾਂ ਦੀ ਹੁਣ ਸ਼ੁਰੂਆਤ, ਤੁਸੀਂ ਆਪਦੇ ਆਪ ਨੂੰ ਕਹਿ ਰਹੇ ਸ਼ੁਰੂਆਤ ਸਮਝੋ, ਬਾਕੀ ਸਭ ਕਹਿੰਦੇ ਜੇ ਐਸ ਐਲ ਨੂੰ ਡਿਲੀਟ ਕਰ ਦਿਓ, ਤਾਂ ਹੁਣ ਜਿਹੜੀ ਸ਼ੁਰੂਆਤ ਹੈਗੀ ਤੁਸੀਂ ਆਪਣੇ ਆਪ ਨੂੰ ਕਿਹੜੇ ਸਟੈਪ ਤੇ ਮੰਨਦੇ ਹੋ ਕਿ ਉਹਨਾਂ ਦੀ ਫੀਡਬੈਕ ਦੀ ਲੋੜ ਹੈਗੀ ਹੈ ਜਿਹੜੇ ਨਾਲ ਤੁਸੀਂ ਸਪੋਰਟ ਕੀਤੀ ਹੈ?
ਜੇ ਤੁਸੀਂ ਸ਼ੁਰੂ ਤੋਂ ਦੇਖੋ, ਮੇਰਾ ਮਿਊਜ਼ਿਕ ਸ਼ੁਰੂ ਤੋਂ ਬਹੁਤ ਫਿਊਜ਼ਨ, ਬਹੁਤ ਫਿਊਚਰਿਸਟਿਕ ਰਿਹਾ। ਅਤੇ ਮੈਂ ਇੱਕ ਹੋਰ ਗੱਲ ਇਹਦੇ ਵਿੱਚ ਜੋੜਨਾ ਚਾਹੂੰਗਾ, ਇੱਕ ਆਪਾਂ ਐਲਬਮ ਬਣਾਈ ਸੀ ਦਿਲਜੀਤ ਭਾਈ ਦੀ, ਜਦੋਂ ਦਿਲਜੀਤ ਭਾਈ ਮੇਰੇ ਕੋਲ ਆਉਂਦੇ ਹੁੰਦੇ ਸੀ, ਦੋ ਹਜ਼ਾਰ ਤੇਰਾਂ ਚੌਦਾਂ ਪੰਦਰਾਂ ਦੀ ਗੱਲ ਕਰ ਰਹੇ ਹਾਂ। ਉਸ ਟਾਈਮ ਦਿਲਜੀਤ ਭਾਈ ਦੀ ਇੱਕ ਮੈਂ ਐਲਬਮ ਬਣਾਈ ਸੀ। ਉਹ ਐਲਬਮ ਦਿਲਜੀਤ ਭਾਜੀ ਨੇ ਇੱਕ ਪ੍ਰੈਸ ਕਾਨਫਰੰਸ 'ਚ ਰਿਵੀਲ ਵੀ ਕਰਤੀ ਸੀ ਵੀ ਮੇਰੀ ਐਲਬਮ ਆ ਰਹੀ ਹੈ ਟੈਂਪਟੇਸ਼ਨ ਦੇ ਨਾਂ 'ਤੇ। ਜੇ ਤੁਸੀਂ ਅੱਜ ਵੀ ਸਰਚ ਕਰੋਗੇ, ਜਿਹੜੇ ਦੇਖਣ ਵਾਲੇ ਆ, ਤੁਹਾਨੂੰ ਅੱਜ ਵੀ ਆਰਟੀਕਲ ਮਿਲ ਜਾਏਗਾ, Diljit's new album Temptation coming out, J S L the music ਆ। ਉਹ ਸਿਰਫ ਔਰ ਸਿਰਫ ਐਲਬਮ ਅਸੀਂ ਇਸ ਕਰਕੇ ਨਹੀਂ ਕੀਤੀ ਕਿਉਂਕਿ ਦਿਲਜੀਤ ਬਾਈ ਦੇ ਵਰਡ ਆ, ਉਹ ਕਹਿੰਦੇ ਭਾਜੀ ਆਹ ਗਾਣੇ ਬਹੁਤ ਫਿਊਚਰਿਸਟਿਕ ਆ, ਮੈਨੂੰ ਨਹੀਂ ਲੱਗਦਾ ਇਹ ਟਾਈਮ ਹੈਗਾ ਹਲੇ ਫਿਲਹਾਲ ਇਹ ਗਾਣੇ ਕਰਨ ਦਾ। ਤਾਂ ਮੈਂ ਤਾਂ ਉਸ ਟਾਈਮ ਵੀ ਉਹ ਫਿਊਜ਼ਨ ਕਰਦਾ ਰਿਹਾ ਜਿਹੜੇ ਅੱਜ ਦੇ ਟਾਈਮ 'ਚ ਰੈਲੇਵੈਂਟ ਆ। ਜਿਹੜਾ ਉਸ ਟਾਈਮ ਮੈਂ ਉਹ ਗਾਣੇ ਬਣਾਏ ਸੀ, ਉਹ 'ਚ ਉਹ ਵਾਲਾ ਮਿਊਜ਼ਿਕ ਸੀ ਜਿਹੜਾ ਅੱਜ ਦੇ ਟਾਈਮ 'ਤੇ ਚੱਲ ਰਿਹਾ।
ਮਤਲਬ ਤੁਸੀਂ ਨਬਜ ਨੂੰ ਸਮਝਦੇ ਹੋ ਹੁਣ, ਇਹ ਨਬਜ ਜਿਹੜੀ ਹੈਗੀ ਜੇ ਐਸ ਐਲ ਨੂੰ ਆਪਦੀ ਨਬਜ ਹੁਣ ਚੈੱਕ ਕਰਨ ਦਾ ਸਮਾਂ ਆਇਆ ਹੁਣ।
ਨਹੀਂ ਨਹੀਂ ਭਾਜੀ, ਮੈਨੂੰ ਮੈਂ ਨਬਜ਼ ਨਹੀਂ, ਮੈਂ
ਨਹੀਂ, ਨਬਜ ਹੀ ਹੁੰਦੀ ਇੱਕ ਮਿਊਜ਼ਿਕ ਨੂੰ ਪਤਾ, ਡਾਇਰੈਕਟਰ ਨੂੰ ਪਤਾ ਹੁੰਦਾ ਵੀ ਆਹ ਮਿਊਜ਼ਿਕ ਦੀ ਨੀਡ ਹੈਗੀ। ਜਿਵੇਂ ਤੁਸੀਂ ਸਿੱਧੂ ਮੂਸੇ ਦਾ ਨਾਮ ਲਿਆ, ਉਹਨੇ ਇੱਕ ਦੁਨੀਆ ਹੀ ਬਦਲ ਦਿੱਤੀ। ਹੁਣ ਉਹ ਚੀਜ਼ਾਂ ਨੂੰ ਅਸੀਂ ਹੁਣ ਉਸ ਬੀਟ ਤੇ ਗਾਣੇ ਲਗਾਤਾਰ ਬਣੀ ਜਾ ਰਹੇ ਨੇ।
ਹਾਂ, ਬੀਟ ਜਿਹੜੀ ਹੈ ਦੇਖੋ, ਉਹ ਕਿਤੇ ਨਾ ਕਿਤੇ ਸਾਡਾ ਕਲਚਰ ਸ਼ੌਕ ਹੈ। ਉਹ ਜਿਹੜੇ ਸਾਡੇ ਬੰਦੇ ਬਾਹਰ ਗਏ ਆ, ਉੱਥੇ ਜਾ ਕੇ ਉਹਨਾਂ ਨੇ ਸਟੱਡੀ ਕੀਤਾ ਬਾਹਰ ਦਾ ਅੰਗਰੇਜ਼ੀ ਮਿਊਜ਼ਿਕ ਜਿਹੜਾ ਸਟੱਡੀ ਕੀਤਾ ਜਾਂ ਉਹਨਾਂ ਨੇ ਬਹੁਤ ਜ਼ਿਆਦਾ ਸੁਣਿਆ, ਉੱਧਰੋਂ ਫਿਰ ਇੰਸਪਾਇਰ ਹੋ ਕੇ ਜਦੋਂ ਪੰਜਾਬੀ ਨਾਲ ਜੁੜ ਕੇ ਆਈ। ਹੁਣ ਡੈਸਪਾਸੀਤੋ ਮੈਨੂੰ ਤਾਂ ਨਹੀਂ ਪਤਾ ਉਹ ਕੀ ਬੋਲ ਰਿਹਾ, ਮਜ਼ਾ ਆ ਰਿਹਾ। ਡੈਸਪਾਸੀਤੋ ਕੀ ਆ? ਲੈਟਿਨ ਮਿਊਜ਼ਿਕ ਜਿਹੜਾ, ਹੁਣ ਲੈਟਿਨ ਜਿਹੜਾ ਲੈਂਗੁਏਜ ਆ ਭਾਜੀ, ਉਹਦਾ ਜਿਹੜਾ ਡਾਇਲੈਕਟ ਹੈ, ਜਿਹੜੇ ਡਾਇਨਾਮਿਕਸ ਹੈ, ਉਹ ਫਸ ਕੇ ਆਉਂਦੇ ਆ ਬੀਟ 'ਚ, ਉਹ ਪੰਜਾਬੀ ਨਾਲ ਬਹੁਤ ਸਿਮਿਲਰ ਆ। ਹੁਣ ਅੰਗਰੇਜ਼ਾਂ ਨੂੰ ਵੀ ਲੈਟਿਨ ਨਹੀਂ ਸਮਝ ਆਉਂਦੀ, ਨਾ ਉਹਨਾਂ ਨੂੰ ਪੰਜਾਬੀ ਸਮਝ ਆਉਂਦੀ, ਪਰ ਉਹਨਾਂ ਨੂੰ ਫੀਲ ਸਮਝ ਆ ਰਹੀ ਹੈ ਕਿ ਆਹ ਫੀਲ ਵਾਈਬ ਬਹੁਤ ਸੋਹਣੀ ਦੇ ਰਿਹਾ। ਤਾਂ ਜਿਹੜੇ ਸਾਡੇ ਪੰਜਾਬੀ, ਜਿਵੇਂ ਹੁਣ ਸਿੱਧੂ ਬਾਈ ਵੀ ਜਦੋਂ ਵੀਰ ਆਪਣਾ ਕੈਨੇਡਾ ਗਿਆ ਅਤੇ ਉੱਥੇ ਜਾ ਕੇ ਜਦੋਂ ਉਹ ਫਿਊਜ਼ਨ ਹੋਇਆ ਪੰਜਾਬੀ ਵਿਦ ਵੈਸਟਰਨ ਮਿਊਜ਼ਿਕ, ਉਹ ਬਹੁਤ ਬਿਊਟੀਫੁਲੀ ਐਪਰੀਸ਼ੀਏਟ ਹੋਇਆ ਅਤੇ ਐਕਸੈਪਟਡ ਹੋਇਆ ਵਰਲਡ ਵਾਈਡ। ਅਤੇ ਇਹ ਗੁੱਡ ਲੱਕ ਹੀ ਹੈ, ਸਮਝ ਲਓ ਸਾਡੀ ਬਲੈਸਿੰਗ ਹੈ। ਇਹ ਸਿੱਧੂ ਦੀ ਇਕੱਲੀ ਦੀ ਬਲੈਸਿੰਗ ਨਹੀਂ ਹੈ, ਪੂਰੇ ਪੰਜਾਬ ਦੇ ਸਿੰਗਰਾਂ ਲਈ ਡੋਰ ਖੁੱਲ੍ਹੇ ਆ, ਦਰਵਾਜ਼ੇ ਖੁੱਲ੍ਹੇ ਆ। ਫਿਰ ਉਹ ਤੋਂ ਬਾਅਦ ਜ਼ਰੀਆ ਹੋਇਆ, ਜਿਵੇਂ ਹਨੀ ਸਿੰਘ ਆ, ਹਨੀ ਸਿੰਘ ਜ਼ਰੀਆ ਸੀ ਬਾਲੀਵੁੱਡ ਦੇ ਦਰਵਾਜ਼ੇ ਖੋਲ੍ਹਣ ਦਾ ਭਾਜੀ।
ਜ਼ਰੀਆ ਸਿੱਧੂ ਬਣਿਆ। ਇਹ ਇੱਕ ਬਿਲਕੁਲ ਇੱਕ ਸਮਾਂ ਸੀ ਹਨੀ ਸਿੰਘ,
ਉਹ ਸਮਾਂ ਜਿਹੜਾ ਸੀ, ਉਹ ਹਨੀ ਨੇ ਨਹੀਂ ਕੀਤਾ ਬਾਲੀਵੁੱਡ ਦਾ ਕੰਮ, ਉਹਨੇ ਪਹਿਲਾਂ ਪੰਜਾਬ ਦਾ ਕੰਮ ਕੀਤਾ ਨਾ। ਇਹ ਤਾਂ ਹਨੀ
ਜੋ ਕੁਛ ਜੋ ਕੁਛ ਆਇਆ ਵਿਕਿਆ ਹਨੀ ਸਿੰਘ ਨੇ, ਜੋ ਕੁਛ ਕੱਢਤਾ ਉਹ ਵਿਕਿਆ ਵਿਕਿਆ ਸੀ ਪੂਰਾ।
ਵਿਕਿਆ, ਉਸ ਦੌਰ ਸੀ ਭਾਜੀ, ਉਹ ਟਾਈਮ ਸੀਗਾ ਅਤੇ ਉਸ ਚੀਜ਼ ਨੂੰ ਐਪਰੀਸ਼ੀਏਟ ਕਰਨਾ ਬਿਲਕੁਲ ਸਾਡਾ ਉਹ ਮਾਣ ਵਾਲੀ ਗੱਲ ਹੈ। ਸਾਡਾ ਪੰਜਾਬੀ ਬੰਦਾ ਸੀ ਅਤੇ ਦਰਵਾਜ਼ੇ ਉਹਨੇ ਬਾਲੀਵੁੱਡ ਦੇ ਖੋਲ੍ਹੇ, ਬਾਲੀਵੁੱਡ ਆਪ ਖੋਲ੍ਹ ਕੇ ਕਹਿੰਦਾ ਵੀ ਇਹ ਬੰਦਾ ਕੌਣ ਹੈ, ਇਹਨੂੰ ਲੈ ਕੇ ਆਓ।
ਵੀ ਹੁਣ ਦਿਲਜੀਤ ਭਾਈ ਦੀ ਗੱਲ, ਦਿਲਜੀਤ ਨਾਲ ਗੱਲ ਹੋਈ ਕਦੇ ਹੁਣ?
ਬਿਲਕੁਲ ਭਾਜੀ, ਹੁੰਦੀ ਰਹਿੰਦੀ ਹੈ, ਬਿਲਕੁਲ ਹੁੰਦੀ ਰਹਿੰਦੀ ਹੈ।
ਕੀ ਕੀ ਬਲੈਸਿੰਗ ਮਿਲੀਆਂ ਫਿਰ ਤੇ ਕੀ ਕਹਿ ਰਹੇ ਨੇ ਕਿ ਹੁਣ ਆਉਣਾ ਸਮਾਂ ਜਿਹੜਾ ਹੈਗਾ ਦੌਰ ਦੀ ਵੀ ਗੱਲਾਂ ਹੁੰਦੀਆਂ?
ਅਤੇ ਭਾਜੀ ਦੇਖੋ, ਮੇਰੇ ਨਾਲ ਨਾ ਇੱਕ ਛੋਟੀ ਜਿਹੀ ਪ੍ਰੋਬਲਮ ਹੈ। ਮੇਰੇ ਨਾਲ ਛੋਟੀ ਜਿਹੀ ਪ੍ਰੋਬਲਮ ਇਹ ਹੈ ਵੀ ਜਦੋਂ ਮੈਂ ਜਿਵੇਂ ਤੁਹਾਨੂੰ ਜਦੋਂ ਮੈਂ ਪਹਿਲੀ ਵਾਰ ਮਿਲਿਆ ਹੋਊਗਾ, ਮੈਂ ਅੱਜ ਵੀ ਤੁਹਾਨੂੰ ਉੱਦਾਂ ਹੀ ਮਿਲ ਸਕਦਾ, ਮੈਂ ਬਣਾ ਕੇ ਨਹੀਂ ਮਿਲ ਸਕਦਾ ਆਪਣੇ ਆਪ ਨੂੰ।
ਅੱਛਾ,
ਕੁੜੀ ਤੋਂ ਪਟਾਕਾ ਇੱਕ ਗਾਣਾ ਕੀਤਾ ਸੀ ਮੈਂ, ਉਹ ਮੇਰਾ ਵੀ ਸ਼ੁਰੂਆਤੀ ਦੌਰ ਸੀ। ਉਹ 'ਚ ਗਾਣੇ 'ਚ ਕੌਣ ਕੌਣ ਸੀ? ਐਮੀ ਵਿਰਕ, ਰਣਜੀਤ ਬਾਵਾ, ਹਾਰਡੀ ਸੰਧੂ ਅਤੇ ਮਹਿਤਾਬ ਅਤੇ ਪ੍ਰਭ ਗਿੱਲ, ਏ ਕੇ, ਸਾਰੇ ਇੱਕੋ ਗਾਣੇ 'ਚ।
ਬਿਲਕੁਲ ਸਾਰੇ ਇਕੱਠੇ ਸੀ।
ਮੈਂ ਰਣਜੀਤ ਬਾਵੇ ਵੀਰ ਨੂੰ ਡੱਬ ਕਰ ਰਿਹਾ, ਉਹ ਡੱਬਿੰਗ ਕਰਕੇ ਆਇਆ, ਨਾਲ ਬੈਠਾ, ਭਾਜੀ ਮੈਨੂੰ ਗੱਲ ਦੱਸੋ। ਮੈਂ ਹਾਂਜੀ। ਕਹਿੰਦਾ ਯਾਰ ਪਲੇਨ ਪਲੂਨ 'ਚ ਬੈਠ ਕੇ ਡਰ ਤਾਂ ਨਹੀਂ ਲੱਗਦਾ? ਰਣਜੀ ਰਣਜੀਤ ਬਾਵਾ ਬਾਈ।
ਅੱਛਾ, ਪਲੇਨ 'ਚ। ਅੱਛਾ,
ਮੈਂ ਕੀ ਹੋ ਗਿਆ? ਮੇਰਾ ਦੁਬਈ ਸ਼ੋਅ ਆ ਭਾਜੀ, ਪਹਿਲੀ ਵਾਰ ਜਾ ਜਾ ਰਹਾ ਮੈਂ ਅਤੇ ਸਭ ਠੀਕ ਰਹਿੰਦਾ ਨਾ। ਮੈਂ ਉਸ ਟਾਈਮ ਦੇ ਹਿਸਾਬ ਕਿਤਾਬ ਸਾਡਾ, ਔਰ ਜੇ ਮੈਂ ਅੱਜ ਵੀ ਮਿਲਦਾ ਤਾਂ ਮੈਂ ਬਣ ਕੇ ਨਹੀਂ ਮਿਲ ਸਕਦਾ, ਔਰ ਉਹ ਮੇਰੇ ਨਾਲ ਉੱਦਾਂ ਹੀ ਪਿਆਰ ਨਾਲ ਉੱਦਾਂ ਹੀ ਮਿਲਦੇ ਜਿਵੇਂ ਪਹਿਲੀ ਵਾਰ ਮਿਲੇ ਸੀ।
ਦੇਖ ਲਓ
ਅਤੇ ਮੈਨੂੰ ਮਤਲਬ ਉਹੀ ਹੈ ਵੀ
ਉਹ ਕਿਵੇਂ ਮਿਲੇ, ਉਹ ਕਿਵੇਂ ਮਿਲਦੇ ਹੁਣ ਜਿਵੇਂ ਤੁਸੀਂ ਇਹਨਾਂ ਦੇ ਨਾਂ ਲਏ?
ਮੈਂ ਜਿਵੇਂ ਹੁਣ ਲਾ ਲਓ ਆਪਾਂ ਇੱਧਰ ਬੈਠੇ ਹਾਂ, ਜੇ ਐਮੀ ਵੀਰ ਜਾਂ ਰਣਜੀਤ ਬਾਵਾ ਕੋਈ ਵੀ ਇੱਧਰੋਂ ਨਿਕਲਿਆ ਅਤੇ ਉਹਨੇ ਦੇਖ ਲਿਆ ਵੀ ਜੇ ਐਸ ਐਲ ਬੈਠਾ ਹੋਇਆ, ਤਾਂ ਜਾਂ ਤਾਂ ਉਹਨੇ ਰੁਕ ਜਾਣਾ ਜਾਂ ਉਹਨਾਂ ਨੇ ਬੋਲਣਾ ਜ਼ਰੂਰ ਹੈ ਵੀ ਪਲੀਜ਼ ਭਾਈ ਨੂੰ ਕਹੋ ਵੀ ਮਿਲ ਕੇ ਜਾਵਾਂਗੇ।
ਅੱਛਾ,
ਵੀ ਪਿਆਰ ਉੱਦਾਂ ਦਾ ਹੈਗਾ ਸਾਡੇ ਸਾਰਿਆਂ ਦਾ ਭਾਈ।
ਛਾਪ ਛਾਪ ਛੱਡੀ ਹੈ।
ਹੁਣ ਪਤਾ ਨਹੀਂ ਇਹ ਬਲੈਸਿੰਗ ਹੈ ਉੱਪਰ ਵਾਲੇ ਦੀ ਹੈ, ਜੋ ਵੀ ਹੈ। ਮੇਰੇ ਦਿਲ 'ਚ ਤਾਂ ਭਾਈ ਆਪਾਂ ਕਦੇ ਕਿਸੇ ਦੇ ਨਾਲ ਕੁਛ ਇਹੋ ਜਿਹਾ ਨਹੀਂ ਹੈ, ਕਿਸੇ ਵੀ ਆਰਟਿਸਟ ਦੇ ਨਾਲ। ਮਤਲਬ ਹੁਣ ਪਿੱਛੇ ਵੀ ਮੈਂ ਇੰਟਰਵਿਊ ਕਰ ਰਿਹਾ ਸੀ, ਮੈਨੂੰ ਪੁੱਛਦੇ ਰਹੇ ਆ ਵੀ ਆਰਟਿਸਟ ਪੈਸੇ ਕਿਵੇਂ ਦਿੰਦੇ ਆ, ਕਿ ਆਪਾਂ ਤਾਂ ਪੈਸੇ ਨਹੀਂ ਮੰਗੇ ਭਾਈ ਕਿਸੇ ਤੋਂ।
ਔਰ ਕਿਸੇ ਨੇ ਵੀ ਇਹ ਨਹੀਂ ਕੀਤਾ ਵੀ ਫ੍ਰੀ 'ਚ ਕੰਮ ਕਰੇ। ਮੈਂ ਇਹ ਨਹੀਂ ਕਹਿੰਦਾ ਵੀ ਮੈਂ ਪੈਸੇ ਨਹੀਂ ਮੰਗੇ, ਮੈਂ ਕਦੇ ਵੀ ਇਹ ਨਹੀਂ ਬੋਲਿਆ ਵੀ ਮੈਨੂੰ ਇੰਨੇ ਪੈਸੇ ਦੇ ਦਿਓ। ਜੇ ਕੋਈ ਆਰਟਿਸਟ ਹੈ, ਭਾਈ ਆਪਾਂ ਗਾਣਾ ਕਰਨਾ, ਮੈਂ ਕਰੋ।
ਪਰਾਂਦਾ ਗਾਣਾ ਕਿੰਨਾ ਚੱਲਿਆ, ਕਿੰਨਾ ਸੁਪਰ ਡੁਪਰ ਹਿੱਟ ਰਿਹਾ। ਉਹ ਗਾਣੇ ਦੀ ਗੱਲ ਕਰੀਏ ਤਾਂ ਉਹ ਗਾਣੇ ਵੀ ਸ਼ਾਇਦ ਉਹਨਾਂ ਸਿੰਗਰਾਂ ਵਾਸਤੇ ਵੀ ਵੱਡੀ ਹਾਈਪ ਲੈ ਕੇ ਆਏ ਹੋਣਗੇ।
ਹਾਂਜੀ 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 ਇਹ ਇਹ ਸਰ ਦੇਖੋ ਕਿਰਪਾ ਹੁੰਦੀ ਹੈ ਮਾਲਕ ਦੀ, ਅਤੇ ਆਪਾਂ ਤਾਂ ਕੁਛ ਵੀ ਨਹੀਂ ਹੈਗੇ। ਅਤੇ ਜਦੋਂ ਉਹ ਗਾਣਾ ਸੀਗਾ, ਉਹ ਗਾਣਾ ਮੇਰੇ ਦਿਮਾਗ 'ਚ ਸੀ, ਉਹ ਗਾਣੇ ਦੇ ਬੋਲ ਮੇਰੇ ਦਿਮਾਗ 'ਚ ਹੁੰਦੇ ਸੀਗੇ, ਪਹਿਲਾਂ ਹੀ ਮੈਂ ਬਣਾ ਲਿਖ ਕੇ ਰੱਖਿਆ ਹੋਇਆ ਸੀ ਕਿਤੇ ਨਾ ਕਿਤੇ। ਤਾਂ ਉਹ ਗਾਣਾ ਸੀ ਜੁੱਤੀ ਲਬੂਟਨ ਦੀ ਆ ਸ਼ਨੈਲ ਦੀਆਂ ਵਾਲੀਆਂ, ਮੈਂ ਆਹ ਲਿਖਿਆ ਹੋਇਆ ਸੀ। ਅਤੇ ਮੈਨੂੰ ਇਹ ਸੀ ਵੀ ਮੈਨੂੰ ਇਹ ਸੀ ਵੀ ਮੈਂ ਆਹ ਗਾਣਾ ਕਿਸੇ ਵਧੀਆ ਸਿੰਗਰ ਤੋਂ ਗਵਾਊਂਗਾ। ਫਿਰ ਮੈਨੂੰ ਇੱਕ ਦਿਨ ਕੌਰ ਬੀ ਦਾ ਫੋਨ ਆਉਂਦਾ ਵੀ ਮੈਂ ਕੈਨੇਡਾ ਤੋਂ ਵਾਪਸ ਆ ਰਹੀ ਹਾਂ ਜੀ, ਆਪਾਂ ਦਿੱਲੀ ਉਤਰਨਾ ਅਤੇ ਆਪਾਂ ਤੁਹਾਡੇ ਕੋਲ ਆ ਰਹੇ ਹਾਂ, ਵੀ ਆਪਾਂ ਗਾਣਾ ਚਾਹੀਦਾ। ਅਤੇ ਮੈਂ ਕਦੇ ਵੀ ਨਾ ਕੋਈ ਵੀ ਆਰਟਿਸਟ ਮੇਰੇ ਕੋਲ ਆਉਂਦਾ ਤਾਂ, ਵੈਸੇ ਮੈਨੂੰ ਕਹਿਣਾ ਨਹੀਂ ਚਾਹੀਦਾ ਕੈਮਰਾ 'ਤੇ, ਪਰ ਜਿਹੜਾ ਵੀ ਆਰਟਿਸਟ ਮੇਰੇ ਕੋਲ ਆਉਂਦਾ, ਮੈਂ ਪਹਿਲਾਂ ਕਦੇ ਵੀ ਉਹਨਾਂ ਨੂੰ ਆਪਣੀ ਚੀਜ਼ ਨਹੀਂ ਦਿੰਦਾ। ਮੈਂ ਇਹ ਦੇਖਦਾ ਵੀ ਉਹਨਾਂ ਕੋਲ ਕੀ ਆ, ਕਿਉਂਕਿ ਹਰ ਆਰਟਿਸਟ ਕੋਲ ਆਪਣਾ ਇੱਕ ਬੰਚ ਹੁੰਦਾ ਗਾਣਿਆਂ ਦਾ, ਕਿਉਂਕਿ ਜਿਹੜੀ ਮੇਰੇ ਕੋਲ ਚੀਜ਼ ਪਈ ਆ ਉਹ ਤਾਂ ਮੈਂ ਦੇ ਹੀ ਦੇਣੀ ਹੈ ਇਨ ਦੀ ਐਂਡ, ਪਰ ਜੇ ਕੋਈ ਵਧੀਆ ਚੀਜ਼ ਬਣ ਸਕੇ ਹੋਰ ਬੈਟਰ, ਤਾਂ ਉਹ ਬੈਟਰ ਆ। ਤਾਂ ਉਸ ਦਿਨ ਕੌਰ ਬੀ ਜੀ ਨੂੰ ਵੀ ਮੈਂ ਇਹੀ ਕਿਹਾ ਵੀ ਜੇ ਤੁਹਾਡੇ ਕੋਲ ਆ ਕੁਛ ਦੇਖੋ। ਚਾਰ ਪੰਜ ਉਹਨਾਂ ਨੇ ਮੈਨੂੰ ਗਾਣੇ ਸੁਣਾਏ, ਮੈਨੂੰ ਨਹੀਂ ਠੀਕ ਲੱਗੇ। ਮਤਲਬ ਇੱਕ ਮਿਊਚੁਅਲ ਹੁੰਦਾ ਆਰਟਿਸਟ ਦੇ ਨਾਲ। ਅਤੇ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਮੇਰੇ ਕੋਲ ਇੱਕ ਗੀਤ ਪਈ ਹੈ, ਗੱਲ ਪਈ ਹੈ, ਵੀ ਉਹ ਗੱਲ ਇੱਦਾਂ ਵੀ ਜੁੱਤੀ ਲਬੂਟਨ ਦੀ ਹੈ ਸ਼ਨੈਲ ਦੀਆਂ ਵਾਲੀਆਂ। ਕਹਿੰਦੀ ਅੱਗੇ, ਮੈਂ ਅੱਗੇ ਲਿਖਾ ਲੈਂਦੇ ਹਾਂ। ਫਿਰ ਮੁੰਡੇ ਨੂੰ ਫੋਨ ਕੀਤਾ, ਉਹਦੀ ਜ਼ਿੰਦਗੀ ਦਾ ਪਹਿਲਾ ਗਾਣਾ, ਉਹਦੀ ਜ਼ਿੰਦਗੀ ਦਾ, ਮਨਜਿੰਦਰ ਬਰਾੜ, ਪਹਿਲਾ ਗਾਣਾ। ਮੈਂ ਕਿਹਾ ਵੀਰੇ ਆਹ ਆਪਾਂ ਸੋਚ ਰਹੇ ਹਾਂ ਵੀ ਜੁੱਤੀ ਲਬੂਟਨ ਦੀ ਸ਼ਨੈਲ ਦੀਆਂ ਵਾਲੀਆਂ। ਕਹਿੰਦਾ ਭਾਈ ਅੱਖਾਂ ਵਿੱਚ ਪਾਊਡਰ ਕਰਨ ਦਾ ਲੋਡਡ ਦਨਾਲੀਆਂ। ਮੈਂ ਕਿਹਾ ਯਾਰ ਕਿਆ ਗੱਲ ਆ ਲਿਖੀ ਤੂੰ। ਕਹਿੰਦਾ ਭਾਈ ਕਿੱਦਾਂ ਲੱਗ ਰਿਹਾ? ਬਹੁਤ ਵਧੀਆ। ਮੈਂ ਕਰਦੇ ਪੂਰਾ। ਉੱਧਰੋਂ ਉਹਨੇ ਗਾਣਾ ਪੂਰਾ ਕਰਨ ਲੱਗ ਗਿਆ, ਇੱਧਰੋਂ ਮੈਂ ਬੀਟ ਬਣਾਉਣ ਲੱਗ ਗਿਆ। ਅੱਧੇ ਪੌਣੇ ਘੰਟੇ 'ਚ ਆਪਾਂ ਉਹ ਗਾਣਾ ਪੂਰਾ ਕਰਤਾ ਸੀ, ਉਹ ਡੱਬ ਕਰਤਾ। ਅਤੇ ਫਿਰ ਮੈਨੂੰ ਇਹ ਵੀ ਲੱਗਣ ਲੱਗ ਗਿਆ ਵੀ ਵੀ ਜੇ ਆਪਾਂ ਆਡੀਅੰਸ ਨੂੰ ਦੇਖੀਏ ਤਾਂ ਆਡੀਅੰਸ ਲੁਬੂਟਨ ਨੂੰ ਵੀ ਜ਼ਿਆਦਾ ਮੈਨੂੰ ਲੱਗਦਾ ਨਹੀਂ ਵੀ ਜ਼ਿਆਦਾ ਐਕਸੈਪਟ ਕਰੂਗੀ। ਅਤੇ ਮੈਨੂੰ ਵੀ ਲੱਗ ਰਿਹਾ ਸੀ ਬ੍ਰੈਂਡ ਬ੍ਰੈਂਡ ਬਹੁਤ ਜ਼ਿਆਦਾ ਹੋ ਗਿਆ, ਵੀ ਸਾਰੇ ਗੁੱਚੀ ਗੁੱਚੀ ਪਾਈ ਜਾਂਦੇ ਆ, ਵੀ ਆਪਾਂ ਬ੍ਰੈਂਡ ਨਾ ਯੂਜ਼ ਕਰੀਏ। ਅਤੇ ਉੱਥੇ ਹੀ ਬਹਿ ਕੇ ਮੈਂ ਉਹ ਵੀ ਰਿਕਾਰਡ ਕਰ ਲਿਆ ਸੀ ਦੂਜਾ ਵੀ ਜੁੱਤੀ ਪਟਿਆਲੇ ਦੀ ਆ ਅਤੇ ਲਾਹੌਰ ਦੀਆਂ ਵਾਲੀਆਂ, ਇਹ ਸਾਡੇ ਦਿਮਾਗ 'ਚ ਆ ਗਿਆ ਸੀ, ਪਰ ਹਾਲੇ ਮੈਂ ਦਿੱਤਾ ਨਹੀਂ ਸੀ ਇਹ ਗਾਣਾ ਰਿਕਾਰਡ ਕਰ ਦਿੱਤਾ ਮੈਂ ਉਹੀ। ਫਿਰ ਉਹ ਜਾਂਦਾ ਸਪੀਡ ਰਿਕਾਰਡਸ ਕੋਲ, ਦਿਨੇਸ਼ ਭਾਈ ਕੋਲ। ਫਿਰ ਦਿਨੇਸ਼ ਭਾਈ ਦਾ ਮੈਨੂੰ ਫੋਨ ਆਉਂਦਾ, ਜੇ ਐਸ ਐਲ ਗਾਣਾ ਤਾਂ ਠੀਕ ਆ, ਵਧੀਆ ਗਾਣਾ, ਪਰ ਜੇ ਯਾਰ ਤੂੰ ਆ ਇਹਨੂੰ ਚੇਂਜ ਕਰ ਲਵੇਂ। ਮੈਂ ਭਾਈ ਚੇਂਜ ਕੀਤਾ ਹੋਇਆ, ਮੈਂ ਤੁਹਾਨੂੰ ਉਹ ਵੀ ਭੇਜ ਦਿੰਦਾ। ਸੋ ਫਿਰ ਮੈਂ ਉਹਨਾਂ ਨੂੰ ਜੁੱਤੀ ਪਟਿਆਲੇ ਦੀ ਵਾਲਾ ਜਿਹੜਾ ਆਹ ਠੀਕ ਆ, ਕਹਿੰਦਾ ਆਹ ਘੈਂਟ ਆ। ਅਤੇ ਸਭ ਤੋਂ ਵੱਡੀ ਜਿਹੜੀ ਮੈਨੂੰ ਉਪਲਬਧੀ ਲੱਗਦੀ ਹੈ ਜੀ, ਉਹ 'ਚ ਇਹ ਲੱਗਦੀ ਹੈ ਵੀ ਕੌਰ ਬੀ ਜੀ ਨੇ ਇੱਕ ਇੰਟਰਵਿਊ 'ਚ ਕਿਹਾ ਸੀ ਵੀ ਮੇਰੇ ਲਾਈਫ ਚੇਂਜਿੰਗ ਇਹ ਗਾਣਾ ਮੇਰੀ ਜ਼ਿੰਦਗੀ ਦਾ, ਤਾਂ ਮੈਨੂੰ ਇਹ ਲੱਗਦਾ ਵੀ ਚਲੋ ਮੈਂ ਕਿਸੇ ਕੰਮ ਤਾਂ ਆਇਆ ਵੀ ਇਹ ਚੀਜ਼ ਉਹ ਕੀਤੀ ਹੈ।
ਤੁਹਾਡੀ ਤੁਹਾਡੀ ਆਵਾਜ਼ ਅਸੀਂ ਗਾਣਾ ਸੁਣਨਾ ਚਾਹਾਂਗੇ, ਕਿਉਂਕਿ ਥੋੜ੍ਹਾ ਸਮਾਂ ਵੀ ਅ, ਅੱਜ
ਹਾਂਜੀ ਹਾਂਜੀ ਹਾਂਜੀ, ਮੇਰਾ ਜਿਹੜਾ ਗੀਤ ਆ ਰਿਹਾ ਹੁਣ ਜਾਂਦੀ ਜਾ ਮੁਟਿਆਰੇ, ਉਹ ਆਪਣੀ ਐਲਬਮ ਹੈਗੀ ਹੈ ਜੀ, ਜਿਹੜੀ ਪਹਿਲੀ ਜ਼ਿੰਦਗੀ 'ਚ ਮੇਰੀ ਪਹਿਲੀ ਐਲਬਮ ਹੈ, ਤਾਂ ਉਹਦਾ ਪਹਿਲਾ ਗਾਣਾ ਹੁਣ ਰਿਲੀਜ਼ ਹੋ ਰਿਹਾ। ਉਹਦੇ ਨਾਲ ਆਪਾਂ ਐਲਬਮ ਅਨਾਉਂਸ ਕੀਤੀ ਆ ਤੇ ਦੂਜੇ ਗਾਣੇ ਦੇ ਨਾਲ ਆਪਾਂ ਪੂਰੀ ਐਲਬਮ ਰਿਲੀਜ਼ ਕਰਾਂਗੇ। ਉਹਦੇ ਦੋ ਬੋਲ ਮੈਂ ਤੁਹਾਨੂੰ ਸੁਣਾ ਦਿੰਦਾ। ਉਹ ਇੱਦਾਂ ਵੀ: ਤੂੰ ਕੀਤੀ ਜੋ ਮੇਰੇ ਨਾਲ, ਤੂੰ ਕੀਤੀ ਜੋ ਮੇਰੇ ਨਾਲ, ਤੂੰ ਕੀਤੀ ਜੋ ਮੇਰੇ ਨਾਲ, ਤੇਰੇ ਨਾਲ ਖੁਦਾ ਕਰਦੇ, ਖੁਦਾ ਕਰਦੇ, ਜਾਂਦੀ ਜਾ ਮੁਟਿਆਰੇ ਤੇਰੇ ਬਿਨ ਨਹੀਂ ਮਰਦੇ, ਨਹੀਂ ਮਰਦੇ, ਜਾਂਦੀ ਜਾ ਮੁਟਿਆਰੇ ਤੇਰੇ ਬਿਨ ਨਹੀਂ ਮਰਦੇ।
ਦਰਸ਼ਕਾਂ ਨੂੰ ਦੇਖਦੇ ਹੋਏ ਲਿਖਿਆ ਹੈ?
ਆਪਣੀ ਉਹ ਕਹਾਣੀ ਹੈ,
ਅੱਛਾ, ਆਪਣੀ ਕਹਾਣੀ ਹੈ।
ਦੂਜਿਆਂ ਨੂੰ ਕੀ ਦੇਖੀਏ ਭਾਜੀ, ਆਪਣੇ ਤੇ ਕਰ ਲੈਂਦੇ ਹਾਂ ਕੰਮ।
ਟੁੱਟੇ ਦਿਲ ਹੀ ਨੇ।
ਹਾਂਜੀ, ਬਹੁਤ ਪੁਰਾਣਾ ਇੱਕ ਸੀਗਾ ਥਾਟ ਦਿਮਾਗ 'ਚ, ਮੈਂ ਚਲੋ ਹੁਣ ਟਾਈਮ ਹੈ ਤਾਂ ਕੱਢ ਦਿੰਦੇ।
ਤੇ ਆਖਰੀ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ? ਚਲੋ ਤੁਸੀਂ ਹੁਣ ਬੈਕ ਕੀਤਾ ਤਾਂ ਹੁਣ ਕੀ ਦਰਸ਼ਕਾਂ ਲਈ ਕੀ ਮੈਸੇਜ?
ਮੈਂ ਜੀ ਮੈਂ ਕੌਣ ਹੁੰਦਾ ਵੈਸੇ ਮੈਸੇਜ ਦੇਣ ਵਾਲਾ? ਬਸ ਮੇਰੇ ਜਿਹੜੀ ਜ਼ਿੰਦਗੀ 'ਚ ਜਿਹੜੇ ਆਪਣੇ ਦੋ ਅਸੂਲ ਨੇ, ਮੈਂ ਤਾਂ ਉਹੀ ਦੱਸ ਸਕਦਾ ਜੀ ਵੀ ਕਿਸੇ ਦੀ ਵੀ ਗੱਲਾਂ 'ਤੇ ਪਰੇਸ਼ਾਨ ਨਾ ਹੋ ਅਤੇ ਆਪਣੀ ਗੱਲਾਂ ਤੋਂ ਕਿਸੇ ਨੂੰ ਪਰੇਸ਼ਾਨ ਨਾ ਕਰੋ। ਬਸ ਇੰਨੀ ਕੁ ਜੀ ਸਾਡੀ ਜ਼ਿੰਦਗੀ ਦੀ ਲਾਈਫ ਦੇ ਇਹੀ ਕੋਟਸ ਨੇ।